ਮਾਫੀਆ ਜਿਹੜੇ ਨੇ, ਹੌਲੀ ਹੌਲੀ ਅਸੀਂ ਮਾਫੀਆ ਨੂੰ ਖਤਮ ਕਰਨ ਲੱਗੇ ਹਾਂ।
ਪੰਜਾਬ ਸਰਕਾਰ ਦੇ ਵੱਲੋਂ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਗਠਿਤ ਕੀਤੀ ਗਈ ਐਂਟੀ ਗੈਂਗਸਟਰ ਟਾਸਕ ਫੋਰਸ ਸੂਬੇ ਲਈ ਸਾਰਥਕ ਸਾਬਤ ਹੋ ਰਹੀ ਹੈ। ਇਸੇ ਤਰਜ਼ ਤੇ ਕੰਮ ਕਰਦੇ ਹੋਏ ਏਜੀਟੀਐਫ ਦੇ ਵੱਲੋਂ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸਾਂਝੇ ਆਪਰੇਸ਼ਨ ਦੌਰਾਨ ਕਈ ਅਪਰਾਧੀਆਂ ਦਾ ਸਫਾਇਆ ਕੀਤਾ ਗਿਆ। ਹੁਣ ਤੱਕ ਪੁਲਿਸ ਨੇ 2112 ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ, 20 ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਹੈ। ਨਾਲ ਹੀ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ 1811 ਹਥਿਆਰ ਅਤੇ 473 ਵਾਹਨ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ, ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਗੋਲੀ ਲੱਗੀ ਹੈ ਇਹਨੂੰ, ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ, ਪੰਜਾਬ ਪੁਲਿਸ ਪਹਿਲਾਂ ਹੀ ਨਫਰੀ ਸਾਡੇ ਕੋਲੇ ਬਹੁਤ ਹੈ, ਬੜੀ ਦਲੇਰ ਪੁਲਿਸ ਹੈ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ 2.75 ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਸਦਰ ਥਾਣੇ ਦੀਆਂ, ਜਿੱਥੇ ਸਦਰ ਥਾਣਾ ਪੁਲਿਸ ਲਗਾਤਾਰ ਜਿਹੜੇ ਕਿ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਜਾਂ ਜਿਹੜੇ ਹੈਗੇ ਘਰਾਂ ਦੇ ਵਿੱਚ ਜਿਹੜੇ ਹੈਗੇ ਵੜ ਕੇ ਜਿਹੜਾ ਹੈਗਾ ਕੋਈ ਗੁੰਡਾਗਰਦੀ ਕਰਦੇ ਨੇ, ਉਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਕਾਨੂੰਨੀ ਕਾਰਵਾਈ ਕਰ ਰਹੀ ਹੈ। ਇਹਦੇ ਨਾਲ ਨਾਲ ਜਿਹੜਾ ਹੈਗਾ ਨਸ਼ਾ ਤਸਕਰਾਂ ਤੇ ਵੀ ਜਿਹੜੀ ਹੈ ਕਾਨੂੰਨੀ ਕਾਰਵਾਈ ਕਰ ਰਹੀ ਹੈ। ਅੱਜ ਜਿਹੜਾ ਹੈਗਾ ਸਦਰ ਥਾਣਾ ਦੇ ਇੰਚਾਰਜ ਤੇ ਐਕਸਾਈਜ਼ ਵਿਭਾਗ ਵੱਲੋਂ ਜਿਹੜੀ ਹੈ ਮਿਲ ਕੇ ਜਿਹੜੀ ਹੈ ਇੱਕ ਸਰਚ ਅਭਿਆਨ ਜਿਹੜਾ ਹੈਗਾ ਚਲਾਇਆ ਗਿਆ ਸੀਗਾ, ਜਿਹਦੇ ਵਿੱਚ ਤੁਹਾਨੂੰ ਦੱਸਦਿਆ ਹਜ਼ਾਰਾਂ ਲੀਟਰ ਜਿਹੜੀ ਹੈ ਲਾਹਨ ਜਿਹੜੀ ਹੈ ਨਸ਼ਟ ਕੀਤੀ ਗਈ ਹੈ ਤੇ ਨਜਾਇਜ਼ ਸ਼ਰਾਬ ਵੀ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਵੀ ਜਿਹੜਾ ਨਜਾਇਜ਼ ਸ਼ਰਾਬ ਕੱਢਣ ਦਾ ਜਿਹੜਾ ਸਮਾਨ ਸੀਗਾ, ਉਹ ਵੀ ਜਿਹੜਾ ਹੈਗਾ ਪੁਲਿਸ ਵੱਲੋਂ ਜਿਹੜਾ ਬਰਾਮਦ ਕੀਤਾ ਗਿਆ। ਆਪਾਂ ਸਾਰੀ ਜਾਣਕਾਰੀ ਦਵਿੰਦਰ ਜੀ, ਰਵਿੰਦਰ ਜੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿੰਨੀ ਕੁ ਜਿਹੜੀ ਟੀਮ ਉੱਥੇ ਮੌਕੇ ਤੇ ਮੌਜੂਦ ਸੀਗੀ ਤੇ ਉਹਨਾਂ ਨੂੰ ਕੀ ਕੀ ਬਰਾਮਦਗੀ ਹੋਈ ਹੈ ਤੇ ਕਿੰਨਾ ਲੀਟਰ ਜਿਹੜੀ ਹੈ ਲਾਹਣ ਜਿਹੜੀ ਹੈ ਨਸ਼ਟ ਕੀਤੀ ਗਈ ਹੈ ਤੇ ਕਿੰਨੀ ਨਜਾਇਜ਼ ਸ਼ਰਾਬ ਜਿਹੜੀ ਹੈ ਬਰਾਮਦ ਹੋਈ ਹੈ।
ਮਾਨਯੋਗ ਡੀਆਈਜੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਥਾਣਾ ਸਦਰ ਪੁਲਿਸ ਆ, ਇਹ ਵਚਨਬੱਧ ਆ, ਜਿੰਨੇ ਵੀ ਨਸ਼ਾ ਤਸਕਰ ਆ, ਜਿੰਨੇ ਵੀ ਇਹ ਚੋਰੀ ਵਾਲੇ ਗਰੋਹ ਆ, ਜੋ ਐਕਸਾਈਜ਼ ਦੇ ਤਸਕਰ ਆ, ਜਿਹੜੇ ਸ਼ਰਾਬ ਦੇ ਤਸਕਰ ਆ, ਇਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਅਸੀਂ ਐਕਸਾਈਜ਼ ਵਿਭਾਗ ਦੇ ਨਾਲ ਰੇਡ ਕੀਤੀ ਸੀ ਪਿੰਡ ਚੰਨਣ ਖੇੜਾ। ਉੱਥੋਂ ਸਾਨੂੰ ਭਾਰੀ ਮਾਤਰਾ ਦੇ ਵਿੱਚ ਜਿਹੜੇ ਚੰਨਣ ਖੇੜੇ ਵਾਲੀ ਨਹਿਰ ਆ, ਉਹਦੇ ਨਾਲ ਨਾਲ ਜਿਹੜੇ ਇਹ ਐਕਸਾਈਜ਼ ਦੇ ਜਿਹੜੇ ਸ਼ਰਾਬ ਦੇ ਤਸਕਰ ਆ, ਉੱਥੇ ਭੱਠੀਆਂ ਲਾ ਲੈਂਦੇ ਆ, ਉੱਥੇ ਜਿਹੜਾ ਲਾਹਣ ਪਾ ਦਿੰਦੇ ਆ, ਉੱਥੇ ਅਸੀਂ ਰੇਡ ਕੀਤੀ ਸੀ। ਰੇਡ ਦੇ ਦੌਰਾਨ ਸਾਨੂੰ 15,000 ਲੀਟਰ ਜਿਹੜਾ ਲਾਹਣ ਆ, ਉਹ ਨਸ਼ਟ ਕੀਤਾ। 200 ਲੀਟਰ ਸ਼ਰਾਬ ਸਾਨੂੰ ਜਿਹੜੀ ਦੇਸੀ ਹੈਂਡਮੇਡ ਬੋਲਦੇ ਆ, ਉਹ ਬਰਾਮਦ ਕੀਤੀ ਆ। ਮੁਕੱਦਮਾ ਰਜਿਸਟਰ ਕੀਤਾ 75 ਐਕਸਾਈਜ਼ ਐਕਟ ਦਾ। ਉਹਦੀ ਤਫਤੀਸ਼ ਜਾਰੀ ਹੈ ਤੇ ਉਹਦੀ ਤਫਤੀਸ਼ ਦੇ ਵਿੱਚ ਜੋ ਜੋ ਨਸ਼ਾ ਦੇ ਤਸਕਰ ਸਾਹਮਣੇ ਆਉਣਗੇ, ਸਾਰਿਆਂ ਨੂੰ ਸਲਾਖਾਂ ਦੇ ਅੰਦਰ ਦਿੱਤਾ ਜਾਊਗਾ। ਮੈਂ ਅੱਜ ਤੁਹਾਡੇ ਇਸ ਕੈਮਰੇ ਦੇ ਜ਼ਰੀਏ ਜਿੰਨੇ ਵੀ ਇਹ ਤਸਕਰ ਆ, ਸ਼ਰਾਬ ਦੇ ਤਸਕਰ ਆ, ਜਿੰਨੇ ਨਸ਼ੇ ਦੇ ਤਸਕਰ ਆ ਜਾਂ ਇਹ ਚੋਰੀ ਦੇ ਗਰੋਹ ਆ, ਇਹਨਾਂ ਨੂੰ ਇੱਕ ਮੈਸੇਜ ਲਾ ਦਿਓ, ਅੱਜ ਤੋਂ ਬਾਅਦ ਜਾਂ ਤਾਂ ਇਹ ਥਾਣੇ ਸਦਰ ਦੀ ਹਦੂਦ ਛੱਡ ਦੇਣ ਤੇ ਜਾਂ ਕੰਮ ਛੱਡ ਦੇਣ।
ਜੀ।
ਅੱਜ ਤੋਂ ਬਾਅਦ ਇਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਇੰਨੇ ਕੁ ਮੁਕੱਦਮੇ ਰਜਿਸਟਰਡ ਕਰੂੰਗਾ, ਇਹਨਾਂ ਦੀ ਮੈਂ ਬੇਲ ਨਹੀਂ ਹੋਣ ਦੇਊਂਗਾ।
ਠੀਕ।
ਇਸ ਕਰਕੇ ਜੋ ਅੱਗੇ ਤਫਤੀਸ਼ ਦੇ ਦੌਰਾਨ ਸਾਹਮਣੇ ਆਊਗਾ, ਮੈਂ ਤੁਹਾਨੂੰ ਉਹਦੀ ਵੀ ਆਊਟਪੁੱਟ ਦਿੰਦਾ ਰਹੂੰਗਾ। Thank you.
Dainik Savera TV Balluana ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ।